ਸੇਠਾ, ਆ ਵੀ ਨਾਲ ਹੀ ਦੇ ਦਿਓ, ਆ ਵੀ ਨਾਲ ਹੀ ਦੇ ਦੇਗੇ, ਆ ਵੀ ਨਾਲ ਹੀ ਦੇ ਦੇ।
ਨਾਲ ਹੀ ਦੇ ਦਿਓ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਦਿਓ ਜੀ।
ਜਾ, ਦਿੱਤਾ।
ਦਿੱਤਾ ਜੀ।
ਹੈਂ?
ਦਿੱਤਾ।
ਰੇਟ ਸੁਣ ਕੇ ਲੋਕਾਂ ਨੇ ਮੰਨਣਾ ਨਹੀਂ ਵੀ ਨਾਲ ਦੇਵਾਂਗੇ।
ਅੱਛਾ ਜੀ।
ਹਾਂ।
ਰੇਟ ਤਾਂ ਆਪਣਾ 51,000 ਰੁਪਏ ਦਾ ਪੈਕੇਜ ਹੈ ਜੀ।
51,000 ਚ ਆਹ ਅਲਮਾਰੀ ਤੇ ਆਹ ਦੋ।
ਅਲਮਾਰੀ ਤੇ ਇਹ ਦੋਨੇ ਚੀਜ਼ਾਂ ਹੋ ਗਈਆਂ ਜੀ।
ਹਾਂ।
ਸੋਫਾ ਤੇ ਟੇਬਲ ਦੋ ਚੀਜ਼ਾਂ ਹੋ ਗਈਆਂ।
ਚਾਰ ਹੋ ਗਈਆਂ ਤਾਂ ਫਿਰ।
ਬੈੱਡ ਤੇ ਗੱਦੇ ਹੋ ਗਏ ਜੀ।
ਇਹ ਤਾਂ 6 ਹੋ ਗਈਆਂ।
6 ਚੀਜ਼ਾਂ, ਡਿਲੀਵਰੀ ਪੂਰੇ ਪੰਜਾਬ 'ਚ ਫ੍ਰੀ ਹੋਊਗੀ।
ਇਹ ਤਾਂ 7 ਹੋ ਗਈਆਂ।
1000 ਰੁਪਏ ਆਨਲਾਈਨ ਬੁਕਿੰਗ ਹੈ, 50,000 ਰੋਜ਼ ਦੇਣਾ ਹੈ, ਜਦੋਂ ਸਮਾਨ ਘਰੇ ਪਹੁੰਚ ਗਿਆ।
8 ਹੋ ਗਈਆਂ ਸੱਜਣੋ, 8 ਸਹੂਲਤਾਂ ਹੋ ਗਈਆਂ ਇੱਕੋ ਥਾਂ ਤੋਂ, 8 ਸਹੂਲਤਾਂ।
ਬੈੱਡ ਦੇਖੋ, ਆਹ ਕੁਸ਼ਨਿੰਗ ਵਾਲਾ ਬੈੱਡ ਹੈ ਜੀ ਕੱਲਾ।
51,000 ਰੁਪਏ। ਹਾਂ।
ਬੈੱਡ ਹੀ 30 ਹਜ਼ਾਰ ਦਾ ਲੋਕ ਵੇਚਦੇ ਨੇ, 25 25,000 ਦਾ।
ਹਾਂ।
ਬੈੱਡ ਦੇ ਨਾਲ ਗੱਦੇ ਵੀ ਨੇਗੇ।
ਨਾਲ ਗੱਦੇ, ਨਾਲ ਸੋਫਾ, ਨਾਲ ਅਲਮਾਰੀ, ਨਾਲ ਪ੍ਰੈਸ ਟੇਬਲ, ਨਾਲ ਡਿਲੀਵਰੀ। ਨੰਬਰ ਚੱਕੋ, ਜੇ ਆਉਣਾ ਤਾਂ ਰਾਏਕੋਟ ਆ ਜਾਓ। ਜੇ ਕੋਈ ਚੀਜ਼ ਇਹਦੇ ਵਿੱਚੋਂ ਰੰਗ 'ਚ ਬਦਲਣੀ ਹੈ, ਰੰਗ 'ਚ ਬਦਲੀ ਜਾਊ। ਜੇ ਕੋਈ ਚੀਜ਼ ਉਦਾਂ ਬਦਲ ਕੇ ਫਿਰ ਮਾੜਾ ਮੋਟਾ ਰੇਟ 'ਚ ਵੇਰੀਏਸ਼ਨ ਹੋ ਜੂ।
ਹਾਂਜੀ ਹਾਂਜੀ ਹਾਂਜੀ।
ਸਭ ਕੁਝ ਉਪਲਬਧ ਆ, ਨੰਬਰ ਨੋਟ ਕਰੋ।